ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦਾ ਇੱਕ ਨਵਾਂ ਵਿਸ਼ਾ ਲੈ ਕੇ, ਠੀਕ ਹੈ ਜੀ। ਸੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਮਾਸਟਰ ਕਾਡਰ ਤੋਂ ਲੈਕਚਰਾਰ ਕੇਡਰ ਦੀਆਂ ਪ੍ਰਮੋਸ਼ਨਾਂ ਹੋਈਆਂ। ਸੋ ਜਿਹੜੀਆਂ ਮਾਸਟਰ ਕਾਡਰ ਤੋਂ ਲੈਕਚਰਾਰ ਦੀਆਂ ਪ੍ਰਮੋਸ਼ਨਾਂ ਹੋਈਆਂ ਸੀ, ਉਹਨਾਂ ਨੂੰ ਸਟੇਸ਼ਨ ਅਲਾਟ ਕਰ ਦਿੱਤੇ ਗਏ ਆ। ਸੋ ਬਾਕੀ ਦੀ ਸੀ ਕੀ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਉਨੱਤੀ ਪੰਜ ਚੌਵੀ ਨੇ ਉਸ ਤੋਂ ਬਾਅਦ ਮਾਸਟਰ ਕਾਡਰ ਰਾਹੀਂ ਜਿਹੜੀ ਉਹਦੀ ਨਵੀਂ ਪ੍ਰੋਵੀਜ਼ਨਲ ਸੂਚੀ ਤਿਆਰ ਕੀਤੀ ਗਈ ਸੀ। ਸੋ ਉਸ ਤੋਂ ਬਾਅਦ ਵੀਹ ਪੰਜ ਪੱਚੀ ਨੂੰ ਮਾਸਟਰ ਕਾਡਰ ਤੋਂ ਲੈਕਚਰਾਰ ਫਿਜ਼ੀਕਲ ਐਜੂਕੇਸ਼ਨ ਵਿੱਚ ਪਦ ਉੱਨਤੀਆਂ ਕੀਤੀਆਂ ਗਈਆਂ ਸਨ। ਹੁਣ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਉਹ ਰਿਟ ਪਾਈ ਗਈ ਸੀ, ਸੋ ਉਸ ਦੇ ਸੰਬੰਧ ਦੇ ਵਿੱਚ ਹੁਕਮਾਂ ਦੇ ਸਨਮੁਖ ਹੇਠ ਲਿਖੇ ਅਨੁਸਾਰ ਪਟੀਸ਼ਨਰਸ ਨੂੰ ਸਟੇਸ਼ਨ ਅਲਾਟ ਕੀਤੇ ਜਾਂਦੇ ਆ। ਸੋ ਦੋਸਤੋ, ਇਹ ਜਿਹੜੇ ਜਿਵੇਂ ਕਹਿ ਦਈਏ ਵੀ ਸਟੇਸ਼ਨ ਅਲਾਟ ਹੋਏ ਆ, ਸਿਰਫ ਫਿਜ਼ੀਕਲ ਐਜੂਕੇਸ਼ਨ ਦੇ ਹੋਏ ਆ। ਆਪਾਂ ਪਿਛਲੇ ਦਿਨਾਂ 'ਚ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਫਿਜ਼ੀਕਲ ਐਜੂਕੇਸ਼ਨ ਤੋਂ ਇਲਾਵਾ ਹੋਰ ਪੰਜ ਸਬਜੈਕਟਾਂ ਦੇ ਜਿਹੜੇ ਸਟੇਸ਼ਨ, ਸੌਰੀ, ਆਪਣਾ ਮਾਸਟਰ ਕੇਡਰ ਤੋਂ ਲੈਕਚਰਰ ਦੀ ਪ੍ਰਮੋਸ਼ਨ ਹੋਈ ਆ। ਸੋ ਫਿਲਹਾਲ ਫਿਜ਼ੀਕਲ ਐਜੂਕੇਸ਼ਨ ਦੀ ਜਿਹੜੀ ਪ੍ਰਮੋਸ਼ਨ ਹੈ ਜਿਹੜੀ ਹੋਈ ਸੀ, ਸੋ ਉਹਨਾਂ ਨੂੰ ਜਿਹੜੇ ਸਟੇਸ਼ਨ ਅਲਾਟ ਕਰ ਦਿੱਤੇ ਗਏ ਆ, ਠੀਕ ਹੈ ਜੀ। ਆ ਸਾਹਮਣੇ ਉਹ ਜਿਹੜੇ ਕੈਂਡੀਡੇਟਸ ਦੇ ਨਾਮ ਦੇ ਸਾਹਮਣੇ ਜਿਹੜੇ ਸਟੇਸ਼ਨ ਅਲਾਟ ਉਹ ਕੀਤੇ ਗਏ ਆ। ਤਕਰੀਬਨ ਜਿਹੜੇ ਉਹ ਆਪਾਂ ਤੁਹਾਨੂੰ ਦੇਖੋ ਸਟੈਪ ਬਾਏ ਸਟੈਪ ਦੱਸਦੇ ਨੇ, ਕੋਈ ਜ਼ਿਆਦਾ ਇਹ 'ਚ ਖਾਸ ਨਹੀਂ, ਪਰ ਸਿਰਫ ਜਿਹੜੀ ਅਠਾਈ ਜਿਹੜੀ ਫਿਜ਼ੀਕਲ ਮਾਸਟਰ ਕੇਡਰ ਤੋਂ ਲੈਕਚਰਰ ਪ੍ਰਮੋਸ਼ਨਾਂ ਹੋਈਆਂ ਨੇ। ਪਰ ਜਿਹੜੀ ਖਾਸ ਤੇ ਤਾਜ਼ਾ ਜਿਹੜੀ ਜਾਣਕਾਰੀ ਹੈ, ਉਹ ਇਹ ਹੈ ਕਿ ਆਪਾਂ ਨੂੰ ਜਿਹੜੇ ਇਹਦੇ ਨੇ ਵਿਭਾਗ ਵੱਲੋਂ ਹਦਾਇਤ ਦਿੱਤੀ ਗਈ ਹੈ, ਉਹ ਜ਼ਰੂਰ ਪੜ੍ਹਨ ਯੋਗ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਨੂੰ ਜਿਹੜੇ ਮਾਸਟਰ ਕੇਡਰ ਦੇ ਵਿੱਚ ਚੱਲ ਰਹੇ ਆ, ਚਾਹੇ ਉਹ ਕਿਸੇ ਵੀ ਭਰਤੀ ਨਾਲ ਸੰਬੰਧਿਤ ਹੋਣ ਮਾਸਟਰ ਕੇਡਰ ਦੀਆਂ ਨਾ, ਇਕਵੰਜਾ, ਅਠੱਤਰ, ਸੱਠ, ਸੱਠ, ਪੈਂਤੀ, ਬਿਆਸੀ, ਜੋ ਜਿੰਨੇ ਵੀ ਕੋਈ ਭਰਤੀ ਹੈਗੀਆਂ, ਚਾਹੇ ਉਹ ਚੌਂਤੀ ਬਿਆਲੀ ਹੈ, ਉਹਨਾਂ ਦੇ ਨਾਲ ਸੰਬੰਧਿਤ ਹੈ। ਜੇਕਰ ਤੁਸੀਂ ਮਾਸਟਰ ਕੇਡਰ ਤੋਂ ਜਿਹੜਾ ਲੈਕਚਰਰ ਪ੍ਰਮੋਟ ਹੁੰਦੇ ਆ, ਤਾਂ ਤੁਹਾਨੂੰ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਂਦਾ ਹੈ, ਨਹੀਂ ਤੁਹਾਨੂੰ ਜਿਹੜਾ ਉਸ ਜਿਹੜੀ ਪਦ ਦੇ ਉੱਪਰੋਂ ਹਟਾ ਦਿੱਤਾ ਜਾਂਦਾ ਹੈ। ਸੋ ਉਹਦੇ ਵਿੱਚ ਸਭ ਤੋਂ ਜ਼ਰੂਰੀ ਜਿਹੜੀਆਂ ਗੱਲਾਂ ਤੁਹਾਡੇ ਨਾਲ ਇਹ, ਕਿਉਂਕਿ ਕਿਸੇ ਵੀ ਜੇ ਕੰਮ ਨੂੰ ਕਰਨ ਤੋਂ ਪਹਿਲਾਂ ਉਹਦੀਆਂ ਜਿਹੜੀਆਂ ਸ਼ਰਤਾਂ ਹੁੰਦੀਆਂ ਜਾਂ ਨਿਯਮ ਹੁੰਦੇ ਆ, ਉਹ ਲਾਗੂ ਕੀਤੇ ਜਾਂਦੇ ਆ, ਉਹਨਾਂ ਨੂੰ ਪੜ੍ਹਨਾ ਜ਼ਰੂਰ ਜ਼ਰੂਰੀ ਹੁੰਦਾ। ਸੋ ਸਭ ਤੋਂ ਪਹਿਲਾਂ ਕੀ ਹੈ ਜੀ, ਤਰੱਕੀ ਲਈ ਵਿਚਾਰੇ ਗਏ ਉਮੀਦਵਾਰ ਜੋ ਕਿਸੇ ਕੋਈ ਵੀ ਕਰਮਚਾਰੀ ਇਹਨਾਂ ਹੁਕਮਾਂ ਦੀ ਮਿਤੀ ਤੋਂ ਨੂੰ ਵਾਧੇ 'ਤੇ ਚੱਲ ਰਿਹਾ ਹੈ, ਤਾਂ ਅਜਿਹੇ ਕਰਮਚਾਰੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਤਰੱਕੀ ਲੈਣ ਦਾ ਹੱਕਦਾਰ ਨਹੀਂ ਹੈ, ਠੀਕ ਹੈ ਜੀ। ਜੇਕਰ ਜਿਹੜੇ ਕਰਮਚਾਰੀ ਪਹਿਲਾਂ ਹੀ ਵਾਧੇ 'ਤੇ ਚੱਲ ਰਹੇ ਆ, ਉਹ ਨਹੀਂ ਕਰ ਸਕਦੇ। ਦੂਸਰਾ ਜਿਹੜਾ ਹੈਗਾ ਜੀ, ਕੋਈ ਵੀ ਅੰਤਿਮ ਫੈਸਲਾ ਲੈਣ ਲਈ ਇਹਨਾਂ ਪਦ ਉੱਤੇ ਲਾਗੂ ਹੋਵੇਗਾ। ਜੇਕਰ ਕੋਈ ਸਰਕਾਰ ਇਸ ਦੇ ਸੰਬੰਧ ਵਿੱਚ ਕੋਈ ਨਵਾਂ ਫੈਸਲਾ ਲੈਂਦੀ ਹੈ, ਤਾਂ ਉਹ ਇਸ ਭਰਤੀ ਦੇ ਉੱਪਰ ਲਾਗੂ ਹੋਊਗਾ। ਉਸ ਤੋਂ ਬਾਅਦ ਹੈ ਜੀ, ਹੁਕਮ ਜਾਰੀ ਹੋਣ ਉਪਰੰਤ ਕਰਮਚਾਰੀ ਨੇ ਤਿੰਨ ਦਿਨਾਂ ਦੇ ਅੰਦਰ ਅੰਦਰ ਅਲਾਟ ਕੀਤੇ ਗਏ ਸਟੇਸ਼ਨ ਦੇ ਉੱਪਰ ਹਾਜ਼ਰ ਹੋਣਾ ਯਕੀਨੀ ਬਣਾਉਣਾ, ਸਿਰਫ ਤਿੰਨ ਦਿਨਾਂ ਦੇ ਅੰਦਰ ਅੰਦਰ, ਠੀਕ ਹੈ ਜੀ। ਇਸ ਤੋਂ ਬਾਅਦ ਨਹੀਂ ਕੀ ਕੀਤਾ ਹੁੰਦਾ, ਜੇਕਰ ਉਹ ਸਟੇਸ਼ਨ ਦੇ ਉੱਪਰ ਹਾਜ਼ਰ ਨਹੀਂ ਹੁੰਦਾ ਤਾਂ ਉਸ ਲੈਕਚਰਾਰ ਦੀ ਪਦ ਉੱਨਤੀ ਤੋਂ ਸੰਬੰਧਿਤ ਵਿਸ਼ੇ ਵਿੱਚ ਦੋ ਸਾਲ ਲਈ ਡੀਬਾਰ ਕਰ ਦਿੱਤਾ ਜਾਵੇਗਾ। ਦੇਖੋ, ਪਿਛਲੇ ਦਿਨਾਂ ਦੇ ਵਿੱਚ ਦੋਸਤੋ, ਹਾਲਾਂਕਿ ਜਿਹੜੀਆਂ ਯੂਨੀਅਨਸ ਨੇ ਵੱਖ-ਵੱਖ, ਉਹਨਾਂ ਵੱਲੋਂ ਵੀ ਕਾਫੀ ਵਿਰੋਧ ਕੀਤਾ ਗਿਆ ਸੀ ਕਿ ਜਿਹੜਾ ਅਧਿਆਪਕਾਂ ਨੂੰ ਦੋ ਸਾਲ ਵਾਸਤੇ ਡੀਬਾਰ ਕੀਤਾ ਜਾਂਦਾ, ਭਾਵ ਉਹਨੂੰ ਉਸ ਜਿਹੜੇ ਲੈਵਲ ਦੇ ਉੱਪਰੋਂ ਹੀ ਬਾਹਰ ਕਰ ਦਿੱਤਾ ਜਾਂਦਾ, ਭਾਵ ਉਸ ਜਿਵੇਂ ਕਹਿੰਦੇ ਵੀ ਉੱਥੇ ਨਹੀਂ ਆ ਸਕਦਾ, ਸੋ ਉਸ ਨੂੰ ਦੋ ਸਾਲਾਂ ਵਾਸਤੇ ਡੀ ਬਾਰ ਕਰ ਦਿੱਤਾ ਜਾਏਗਾ। ਸੰਬੰਧਿਤ ਡੀਜੀਓ ਅਜਿਹੇ ਕਰਮਚਾਰੀ ਦੀ ਸੇਵਾ ਪੱਤਰੀ ਵਿੱਚ ਡੀ ਬਾਰ ਸੰਬੰਧੀ ਐਂਟਰੀ ਵੀ ਕਰਨੀ ਯਕੀਨੀ ਬਣਾਉਣਗੇ। ਸੋ ਦੋਸਤੋ, ਜੇਕਰ ਕੋਈ ਕਰਮਚਾਰੀ ਇਹਨਾਂ ਸਟੇਸ਼ਨਾਂ ਦੇ ਉੱਪਰ ਅਠਾਈ ਕਰਮਚਾਰੀਆਂ ਦੀ ਲਿਸਟ ਹੈ, ਜੇਕਰ ਨਹੀਂ ਪਹੁੰਚਦਾ ਤਾਂ ਉਸ ਦੇ ਬਕਾਇਦਾ ਈ ਪੰਜਾਬ ਪੋਰਟਲ ਦੇ ਉੱਪਰ, ਠੀਕ ਹੈ, ਜਾਂ ਉਹਦੀ ਸਰਵਿਸ ਦੇ ਵਿੱਚ ਬਕਾਇਦਾ ਡੀ ਬਾਰ ਲਿਖਿਆ ਜਾਣਾ, ਦੇਖੋ, ਠੀਕ ਹੈ ਜੀ। ਸੋ ਉਸ ਦੇ ਸੰਬੰਧ ਵਿੱਚ ਤਰੱਕੀ ਵਾਲੇ ਸਟੇਸ਼ਨ 'ਤੇ ਹਾਜ਼ਰ ਹੋਣ ਦੀ ਸੂਰਤ ਵਿੱਚ ਆਪਣਾ ਤਰੱਕੀ ਸੇਵਾ ਰਿਕਾਰਡ ਸੰਬੰਧੀ ਡਾਟਾ ਈ ਪੰਜਾਬ ਪੋਰਟਲ ਦੇ ਉੱਪਰ ਪੱਤਰ ਦੇ ਜਾਰੀ ਹੋਣ ਤੋਂ ਸੱਤ ਦਿਨਾਂ ਦੇ ਅੰਦਰ ਅੰਦਰ ਅਪਡੇਟ ਵੀ ਕਰਨਾ ਪਵੇਗਾ, ਠੀਕ ਹੈ ਜੀ। ਅਲਾਟ ਸਟੇਸ਼ਨ ਦੀ ਹਾਜ਼ਰ ਨਾ ਹੋਣ ਅਤੇ ਡਾਟਾ ਅਪਲੋਡ ਨਾ ਕਰਨ ਦੀ ਸੂਰਤ ਵਿੱਚ ਕਰਮਚਾਰੀ ਨੂੰ ਨਿਯਮਾਂ ਅਨੁਸਾਰ ਦੋ ਸਾਲਾਂ ਦੇ ਸਮੇਂ ਲਈ ਡੀ ਬਾਰ ਕੀਤਾ ਜਾਊਗਾ ਅਤੇ ਮੁੜ ਸਪਸ਼ਟ ਕੀਤਾ ਜਾਂਦਾ ਹੈ ਕਿ ਡੀ ਬਾਰ ਸੰਬੰਧੀ ਕਾਰਵਾਈ ਈ ਪੰਜਾਬ ਪੋਰਟਲ ਦੇ ਉੱਪਰ ਡਾਟੇ ਦੇ ਆਧਾਰਿਤ ਕੀਤੀ ਜਾਊਗੀ। ਉਸ ਤੋਂ ਬਾਅਦ ਹੈ ਜੀ, ਜੇਕਰ ਜਿਹੜਾ ਅਧਿਆਪਕ ਉਹ ਇਸ ਤਰ੍ਹਾਂ ਨਹੀਂ ਕਰਦਾ ਤਾਂ ਪਦ ਉੱਨਤੀ ਰੱਦ ਸਮਝੀ ਜਾਵੇਗੀ, ਠੀਕ ਹੈ ਜੀ। ਜੇਕਰ ਕਰਮਚਾਰੀ ਉਹਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦਾ, ਮੰਨ ਲਓ ਮਾਸਟਰ ਕੇਡਰ ਤੋਂ ਲੈਕਚਰਰ ਦੀ ਪ੍ਰਮੋਸ਼ਨ ਹੋ ਗਈ, ਠੀਕ ਹੈ ਜੀ, ਪਰ ਜੇਕਰ ਉਹਦੀਆਂ ਸ਼ਰਤਾਂ ਲਾ ਇਹਦੀਆਂ ਲਾਗੂ ਨਹੀਂ ਹੁੰਦੀਆਂ, ਭਾਵ ਉਹ ਸ਼ਰਤਾਂ ਪੂਰੀਆਂ ਨਹੀਂ ਕਰਦਾ, ਤਾਂ ਉਸਦੀ ਜਿਹੜੀ ਉੱਨਤੀ ਹੈ ਉਹ ਰੱਦ ਕੀਤੀ ਜਾਊਗੀ, ਰੱਦ ਸਮਝੀ ਜਾਊਗੀ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਜੇਕਰ ਲਾਸਟ ਆਪਾਂ ਗੱਲ ਕਰ ਲਈਏ, ਜੇਕਰ ਹੁਕਮ ਜਾਰੀ ਹੋਣ ਉਪਰੰਤ ਭਵਿੱਖ ਵਿੱਚ ਕਰਮਚਾਰੀ ਦੀ ਸੇਵਾ ਵੇਰਵੇ ਜਾਂ ਵਿੱਦਿਅਕ ਯੋਗਤਾ ਸੰਬੰਧੀ ਰੇ ਵੇਰਵੇ ਜਿਹੜੇ ਗਲਤ ਜਾਂ ਅਨੁਚਿਤ ਪਾਏ ਜਾਂਦੇ ਆ, ਤਾਂ ਬਿਨਾਂ ਨੋਟਿਸ ਜਾਰੀ ਕੀਤੇ ਕਰਮਚਾਰੀ ਨੂੰ ਰਿਵਰਟ ਕਰਨ ਦਾ ਅਧਿਕਾਰ ਵਿਭਾਗ ਪਾਸ ਰਾਖਵਾਂ ਹੋਏਗਾ। ਇਹ ਹੁਕਮ ਸਮਰੱਥ ਅਧਿਕਾਰੀ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤੇ ਜਾਂਦੇ ਹਨ, ਠੀਕ ਹੈ ਜੀ। ਸੋ ਇਹ ਸੀ ਦੋਸਤੋ ਜਾਣਕਾਰੀ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਸੀ, ਚਾਹੇ ਉਹ ਈ ਟੀ ਟੀ ਤੋਂ ਮਾਸਟਰ ਕੇਡਰ ਦੇ ਵਿੱਚ ਪ੍ਰਮੋਟ ਹੋਣ ਜਾਂ ਮਾਸਟਰ ਕੇਡਰ ਤੋਂ ਲੈਕਚਰਰ ਪ੍ਰਮੋਸ਼ਨਾਂ ਹੁੰਦੀਆਂ ਜਾਂ ਲੈਕਚਰਰ ਤੋਂ ਪ੍ਰਿੰਸੀਪਲ ਹੈਡਮਾਸਟਰ ਦੀਆਂ ਹੁੰਦੀਆਂ ਨੇ, ਠੀਕ ਹੈ ਜੀ। ਤਾਂ ਉਹਦੇ ਵਿੱਚ ਇਹ ਹੈ ਵੀ ਜਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ, ਕਿਉਂਕਿ ਜਿੱਥੇ ਤੁਹਾਨੂੰ ਤੁਹਾਡਾ ਸਟੇਸ਼ਨ ਅਲਾਟ ਕੀਤਾ ਜਾਂਦਾ, ਉੱਥੇ ਇੱਕ ਵਾਰ ਹਾਜ਼ਰ ਹੋਣਾ ਜ਼ਰੂਰੀ ਹੁੰਦਾ। ਅਦਰਵਾਈਜ਼ ਕੀ ਹੈ, ਵਿਭਾਗ ਦੇਖੋ ਹੈ ਨਾ, ਪਹਿਲਾਂ ਸ਼ਾਇਦ ਨਹੀਂ ਇਸ ਤਰ੍ਹਾਂ ਹੁੰਦਾ ਸੀ, ਆ ਪਿਛਲੇ ਸਮੇਂ ਦੇ ਵਿੱਚ ਹੀ ਜਿਹੜਾ ਉਹ ਤਕਰੀਬਨ ਡੀ ਬਾਰ ਦੋ ਸਾਲਾਂ ਵਾਸਤੇ ਕਰ ਦਿੱਤਾ ਜਾਂਦਾ। ਹਾਲਾਂਕਿ ਯੂਨੀਅਨਸ ਇਸ ਵਾਸਤੇ ਜਿਹੜੀਆਂ ਉਹ ਧਰਨੇ ਮੁਜ਼ਾਹਰੇ ਵੀ ਕਰਦੀਆਂ ਨੇ, ਦੱਸਿਆ ਵੀ ਜਾਂਦਾ ਵੀ ਇਹ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਹਾਂ, ਠੀਕ ਹੈ ਵੀ ਤੁਸੀਂ ਉਹਨੂੰ ਵੈਸੇ ਜਿਹੜਾ ਉਹਦੇ 'ਤੇ ਕੋਈ ਉਹਨੂੰ ਨਾ ਕਰੋ, ਪਦਵੀ ਉਹਦੀ ਨਾ ਦਿਓ, ਪਰ ਇਹ ਹੈ ਵੀ ਉਹਨੂੰ ਡੀ ਬਾਰ ਹੀ ਕਰ ਦੇਣਾ, ਇਹ ਜਿਹੜੀ ਵਿਭਾਗ ਵੱਲੋਂ ਇਹਦੀ ਨਿੰਦਾ ਕੀਤੀ ਜਾਂਦੀ ਸੀ। ਸੋ ਦੋਸਤੋ, ਇਹ ਸੀ ਜਾਣਕਾਰੀ ਮਾਸਟਰ ਕੇਡਰ ਤੋਂ ਲੈਕਚਰਾਰ ਪ੍ਰਮੋਸ਼ਨ ਜਿਹੜੇ ਹੋਏ ਕਰਮਚਾਰੀ ਫਿਜ਼ੀਕਲ ਐਜੂਕੇਸ਼ਨ ਦੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਪ੍ਰਮੋਸ਼ਨਾਂ, ਬਦਲੀਆਂ ਅਤੇ ਖਾਸ ਕਰ ਉਣਾਹਠ ਚੁਰਾਨਵੇਂ ਦੀ ਸੰਬੰਧੀ ਕੋਈ ਅਪਡੇਟ ਜਲਦੀ ਹੀ ਆਉਣੀ ਹੈ, ਕਿਉਂਕਿ ਤੇਈ ਚੌਂਹਠ ਦੇ ਕੈਂਡੀਡੇਟਸ ਨੇ ਜਿਹੜੇ ਉਹੀ ਉਣਾਹਠ ਚੁਰਾਨਵੇਂ ਦੇ ਵਿੱਚ ਸ਼ਾਮਿਲ ਹੋਏ ਹੈ। ਸੋ ਉਣਾਹਠ ਚੁਰਾਨਵੇਂ ਦੇ ਵਿੱਚ ਜਿੰਨਾ ਕੈਂਡੀਡੇਟਸ ਨੇ ਨਹੀਂ ਜੁਆਇਨ ਕੀਤਾ ਤੇਈ ਚੌਂਹਠ ਦੇ ਵਿੱਚ, ਪਹਿਲੇ ਹੀ ਉਹਨਾਂ ਨੂੰ ਜਾਂ ਕੋਈ ਸਟੇਸ਼ਨ ਮਿਲ ਗਿਆ, ਠੀਕ ਹੈ ਜੀ, ਅਤੇ ਜਾਂ ਇਹ ਹੋ ਸਕਦਾ ਵੀ ਤੇਈ ਚੌਂਹਠ ਵਾਲੇ ਕੈਂਡੀਡੇਟਸ ਉਣਾਹਠ ਚੁਰਾਨਵੇਂ ਵਿੱਚ ਚਲੇ ਗਏ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੋਨਾਂ ਜਿਵੇਂ ਕਹਿੰਦੇ ਭਰਤੀਆਂ ਦੇ ਵਿੱਚ ਹੀ ਨਵੀਆਂ ਪੋਸਟਾਂ ਜਿਹੜੀਆਂ ਉਹ ਕ੍ਰੀਏਟ ਹੋਣਗੀਆਂ, ਕਿਉਂਕਿ ਬਚਣਗੀਆਂ, ਠੀਕ ਹੈ ਜੀ, ਉਹ ਬੈਕਲੌਗ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਆਉਣਗੀਆਂ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ, ਧੰਨਵਾਦ।